ਆਮ ਆਦਮੀ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ TAKSALI ਦੇ ਵਿਚਕਾਰ ਅੱਜ ਮੀਟਿੰਗ ਹੋਈ ਹੈ। ਉਸ ਮੀਟਿੰਗ ਤੋਂ ਬਾਅਦ Sewa Singh Sekhwan ਸਾਡੇ ਨਾਲ ਮੌਜੂਦ ਨੇ। ਕੀ ਰਿਹਾ ਜੀ ਇਸ ਮੀਟਿੰਗ ਦੇ ਵਿੱਚ, ਕੋਈ ਗੱਲ ਸਿਰੇ ਚੜ੍ਹ ਸਕੀ ਹੈ?
ਅੱਜ ਸ਼੍ਰੋਮਣੀ ਅਕਾਲੀ ਦਲ TAKSALI ਤੇ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਪੰਜਾਬ ਦੀਆਂ ਜਿਹੜੀਆਂ ਉਹ ਕਿਵੇਂ ਲੜਨੀਆਂ ਨੇ, ਉਹਦੇ ਤੇ ਵਿਚਾਰ ਵਟਾਂਦਰਾ ਹੋਇਆ। ਲੇਕਿਨ ਸਾਨੂੰ ਦੋਵਾਂ ਪੋਲੀਟੀਕਲ ਪਾਰਟੀਆਂ ਨੂੰ ਕੁਝ ਹੋਰ ਵੀ ਜਿਹੜੇ ਛੋਟੇ ਛੋਟੇ ਗਰੁੱਪ ਨੇ ਪੰਜਾਬ ਦੇ, ਉਹਨਾਂ ਨੇ ਅਪਰੋਚ ਕੀਤਾ ਕਿ ਅਸੀਂ ਵੀ ਤੁਹਾਡੇ ਅਲਾਇੰਸ ਨਾਲ ਆਉਣਾ ਚਾਹੁੰਦੇ ਹਾਂ। ਇਸ ਕਰਕੇ ਅੱਜ ਦੀ ਮੀਟਿੰਗ ਜਿਹੜੀ ਆ ਉਹ ਅਸੀਂ ਪੋਸਟਪੋਨ ਕੀਤੀ ਆ, ਕਿਉਂਕਿ ਬਹੁਜਨ ਸਮਾਜ ਪਾਰਟੀ ਨਾਲ ਵੀ ਕੁਝ ਸੱਜਣਾਂ ਦੀ ਗੱਲ ਹੋਈ ਆ, ਉਹ ਵੀ ਇਹਦੇ 'ਚ ਸ਼ਾਮਲ ਹੋਣਾ ਚਾਹੁੰਦੇ ਆ। ਹੋਰ ਵੀ ਛੋਟੇ ਛੋਟੇ ਗਰੁੱਪ ਨੇ ਪੰਜਾਬ ਦੇ, ਇਸ ਕਰਕੇ ਅੱਜ ਦੀ ਮੀਟਿੰਗ ਅਸੀਂ ਪੋਸਟਪੋਨ ਕੀਤੀ ਆ ਤੇ ਦੋ ਤਿੰਨ ਚਾਰ ਦਿਨ ਦੇ ਵਿੱਚ ਵਿੱਚ ਅਸੀਂ ਅਗਲੀ ਮੀਟਿੰਗ 'ਚ ਜਿਹੜਾ ਉਹ ਫੈਸਲਾ ਕਰਾਂਗੇ।
ਅੱਜ ਦੀ ਮੀਟਿੰਗ ਵਿੱਚ ਕਿਹਾ ਜਾ ਰਿਹਾ ਸੀ ਕਿ ਸੀਟਾਂ ਦਾ ਵੀ ਐਲਾਨ ਕਰ ਦਿੱਤਾ ਜਾਏਗਾ, ਕਿੰਨੀਆਂ ਸੀਟਾਂ ਤੋਂ ਆਮ ਆਦਮੀ ਪਾਰਟੀ ਤੇ ਕਿੰਨੀਆਂ ਤੋਂ ਸ਼੍ਰੋਮਣੀ ਅਕਾਲੀ ਦਲ TAKSALI ਲੜੇਗਾ, ਤੇ ਫਿਰ ਇਹਦੇ ਵਿੱਚ ਕੁਝ ਨਹੀਂ ਨਿਕਲਿਆ, ਇਹ ਮੰਨਿਆ ਜਾਵੇ?
ਨਹੀਂ, ਇਹ ਗੱਲ ਨਹੀਂ। ਅਜੇ ਅਸੀਂ ਇਹ ਵੀ ਵੇਖ ਰਹੇ ਹਾਂ ਕਿ ਜਿਹੜੀਆਂ ਰਵਾਇਤੀ ਪਾਰਟੀਆਂ ਨੇ ਉਹਨਾਂ ਨੇ ਵੀ ਕੋਈ ਉਮੀਦਵਾਰ ਅਜੇ ਪੰਜਾਬ ਵਿੱਚ ਐਲਾਨ ਨਹੀਂ ਕੀਤਾ। ਅਸੀਂ ਉਹ ਵੀ ਵੇਖ ਰਹੇ ਹਾਂ ਕਿ ਕਾਂਗਰਸ ਪਾਰਟੀ ਕਿਹੜੀ ਸੀਟ ਤੋਂ ਕਿਹੜਾ ਉਮੀਦਵਾਰ ਜਿਹੜੀ ਆ ਉਹ ਉਤਾਰ ਰਹੀ ਆ, ਸ਼੍ਰੋਮਣੀ ਅਕਾਲੀ ਦਲ ਬੀਜੇਪੀ ਕਿਹੜੇ ਕਿਹੜੇ ਉਮੀਦਵਾਰ ਕਿੱਥੋਂ ਕਿੱਥੋਂ ਉਤਾਰ ਰਹੀ ਆ। ਇਹ ਵੀ ਗੱਲ ਨੂੰ ਮੱਦੇਨਜ਼ਰ ਰੱਖ ਕੇ ਫਿਰ ਅਸੀਂ ਉਮੀਦਵਾਰਾਂ ਦਾ ਫੈਸਲਾ ਕਰਾਂਗੇ।
ਸ਼੍ਰੋਮਣੀ ਅਕਾਲੀ ਦਲ ਦਾ ਕਹਿਣਾ ਕਿ ਅਸੀਂ ਜਾਬਤਾ ਲੱਗਣ ਤੋਂ ਬਾਅਦ ਜਦੋਂ ਅਨਾਉਂਸ ਹੋ ਜਾਣਗੇ, ਉਸ ਤੋਂ ਬਾਅਦ ਆਪਣੇ ਕੈਂਡੀਡੇਟ ਉਤਾਰਾਂਗੇ। ਮੰਨਿਆ ਜਾਵੇ ਕਿ ਫਿਰ ਤੁਸੀਂ ਵੀ ਉਸ ਤੋਂ ਬਾਅਦ ਹੀ ਐਲਾਨ ਕਰੋਗੇ ਗੱਠਜੋੜ ਦਾ?
ਨਹੀਂ, ਵੇਖੋ, ਇਹ ਸਾਡੇ ਵਿਚਾਰ ਹੋਇਆ ਆ। ਅਸੀਂ ਇਹ ਵੀ ਵੇਖਣਾ ਚਾਹੁੰਦੇ ਹਾਂ ਕਿ ਕਿਹੜਾ ਉਮੀਦਵਾਰ ਕਿਹੜੀ ਪੋਲੀਟੀਕਲ ਪਾਰਟੀ ਦਾ ਜਿਹੜਾ ਇਹਨਾਂ ਰਵਾਇਤੀ ਪਾਰਟੀਆਂ ਦੇ ਉਮੀਦਵਾਰਾਂ ਨੂੰ ਟੱਕਰ ਦੇ ਸਕਦਾ ਆ, ਉਹ ਭਾਵੇਂ ਆਮ ਆਦਮੀ ਪਾਰਟੀ ਦਾ ਹੋਵੇ ਤੇ ਭਾਵੇਂ ਅਕਾਲੀ ਦਲ TAKSALI ਦਾ ਹੋਵੇ ਜਾਂ ਹੋਰ ਕੋਈ ਨਿੱਕੇ ਗਰੁੱਪ ਜਿਹੜੇ ਨੇ ਜਿਹੜੇ ਸਾਡੇ ਨਾਲ ਆਉਣਾ ਚਾਹੁੰਦੇ ਉਹਨਾਂ ਦਾ ਹੋਵੇ। ਅਸੀਂ ਇਹਦੇ ਤੇ ਵਿਚਾਰ ਕਰ ਰਹੇ ਹਾਂ। ਇਸ ਕਰਕੇ ਅੱਜ ਦੀ ਮੀਟਿੰਗ ਇਹ ਪੋਸਟਪੋਨ ਕੀਤੀ ਆ ਤੇ ਤਿੰਨ ਚਾਰ ਦਿਨ ਦੇ ਵਿੱਚ ਵਿੱਚ ਅਗਲੀ ਮੀਟਿੰਗ ਜਿਹੜੀ ਆ ਉਹਦੇ 'ਚ ਉਹਨਾਂ ਨੂੰ ਵੀ ਬੁਲਾ ਕੇ ਤੇ ਫਿਰ ਇਹ ਫੈਸਲਾ ਕਰਾਂਗੇ।
ਤੁਸੀਂ ਹੁਣ ਬੀਐਸਪੀ ਦਾ ਇੰਤਜ਼ਾਰ ਕਰ ਰਹੇ ਹੋ, ਤੇ ਪਹਿਲਾਂ ਕਿਹਾ ਜਾ ਰਿਹਾ ਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਸੀਟ ਨੂੰ ਲੈ ਕੇ ਬਸਪਾ ਨਾਲ ਹੀ ਤੁਹਾਡਾ ਕਲੈਸ਼ ਹੋਇਆ ਸੀ, ਇਸੇ ਕਰਕੇ ਹੀ ਤੁਸੀਂ ਪੀਡੀਏ ਛੱਡਿਆ। ਫਿਰ ਹੁਣ ਤੁਸੀਂ ਬਸਪਾ ਦਾ ਇੰਤਜ਼ਾਰ ਕਿਉਂ ਕਰ ਰਹੇ ਹੋ?
ਨਹੀਂ, ਵੇਖੋ, ਉਹਨਾਂ ਨੇ ਸਾਨੂੰ ਅਪਰੋਚ ਕੀਤਾ, ਹੁਣ ਉਹਨਾਂ ਦੇ ਪਤਾ ਨਹੀਂ ਮਨ ਵਿੱਚ ਕੀ ਆਏ, ਇਹ ਤੇ ਜਿੱਦਣ ਮਿਲਾਂਗੇ ਉਦਣ ਹੀ ਇਸ ਗੱਲ ਦਾ ਪਤਾ ਲੱਗੂਗਾ।
ਉਹਨਾਂ ਨੇ ਅਪਰੋਚ ਕੀਤਾ ਤੁਹਾਨੂੰ?
ਹਾਂਜੀ,
ਤੇ ਜਿਹੜੀਆਂ ਸੀਟਾਂ ਤੇ ਕੈਂਡੀਡੇਟ ਅਨਾਉਂਸ ਕੀਤੇ ਹੋਏ ਨੇ, ਉਹਨਾਂ ਦਾ ਕੀ ਬਣੇਗਾ?
ਵੇਖੋ, ਪੰਜਾਬ ਦੇ ਵੱਡੇ ਹਿੱਤਾਂ ਵਾਸਤੇ ਇਹ ਛੋਟੀਆਂ ਗੱਲਾਂ ਨੇ। ਜਦੋਂ ਅਸੀਂ ਰਵਾਇਤੀ ਪਾਰਟੀਆਂ ਦੇ ਉਮੀਦਵਾਰਾਂ ਨੂੰ ਹਰਾਉਣਾ, ਫਿਰ ਉਹਦੇ ਵਾਸਤੇ ਹੀ ਸਾਰੀ ਜਿਹੜੀ ਆਪਣੇ ਸੋਚ ਹੈ ਉਹਦੇ ਤੇ ਕੰਸੰਟਰੇਟ ਕਰ ਰਹੇ ਹਾਂ ਕਿ ਅਸੀਂ ਕਿਵੇਂ ਉਹਨਾਂ ਲੋਕਾਂ ਨੂੰ ਹਰਾ ਸਕਦੇ ਹਾਂ। ਇਹ ਛੋਟੀਆਂ ਗੱਲਾਂ ਨੇ ਕਿ ਪਹਿਲਾਂ ਉਮੀਦਵਾਰ ਜੇ ਕੋਈ ਅਨਾਉਂਸ ਹੋ ਗਿਆ ਤੇ ਉਹਦੀ ਕੋਈ ਗੱਲ।
ਨਹੀਂ, ਦੋਨਾਂ ਪਾਰਟੀਆਂ ਦੇ ਉਮੀਦਵਾਰ ਦਾਅਵਾ ਕਰ ਚੁੱਕੇ ਆ ਨਾ ਕਿ ਨਰਿੰਦਰ ਸ਼ੇਰਗਿੱਲ ਕਹਿੰਦੇ ਮੈਂ ਨਹੀਂ ਛੱਡਣੀ ਆਪਣੀ ਜਿਹੜੀ ਸੀਟ ਹੈ, ਤੇ ਬੀਰ ਦਵਿੰਦਰ ਸਿੰਘ ਕਹਿ ਚੁੱਕੇ ਕਿ ਮੈਂ ਹੀ ਲੜਨਾ। ਫਿਰ ਕੌਣ?
ਜਦੋਂ ਜਦੋਂ ਸੁਹਿਰਦਤਾ ਨਾਲ ਯਤਨ ਕੀਤੇ ਜਾਣ ਤੇ ਉਹਦਾ ਕੋਈ ਨਾ ਕੋਈ ਹੱਲ ਜ਼ਰੂਰ ਨਿਕਲ ਆਉਂਦਾ।
ਇਹ ਸਨ Sewa Singh Sekhwan, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਮਿਲ ਬੈਠ ਕੇ ਇੱਕ ਵਾਰ ਫਿਰ ਤੋਂ ਇਸ ਤੇ ਵਿਚਾਰ ਕੀਤਾ ਜਾਏਗਾ ਅਤੇ ਜੋ ਵੀ ਸਿੱਟਾ ਨਿਕਲੇਗਾ ਉਸ ਬਾਰੇ ਤੁਹਾਨੂੰ ਜਾਣਕਾਰੀ ਜ਼ਰੂਰ ਦਿੱਤੀ ਜਾਏਗੀ। The Punjab TV.